ਮਹਾਰਾਜਾ ਦਲੀਪ ਸਿੰਘ ਦੀ ਧੀ, ਮਹਾਰਾਣੀ ਜਿੰਦਾ ਦੀ ਪੋਤਰੀ, ਚੜਤ ਸਿੰਘ ਦੀ ਜਿਹੜੀ ਆ ਪੜਪੋਤਰੀ ਤੇ maharajaranjitsingh ਦੀ ਪੋਤਰੀ ਜਿਹੜੀ ਆ ਉਹਦੀ ਕਬਰ ਇੱਥੇ ਆ। ਤੇ ਅੱਜ ਆਪਾਂ ਜਾ ਰਹੇ ਆ ਗੋਰਾ ਕਬਰਿਸਤਾਨ, ਉੱਥੇ princessbamba ਦੀ ਜਿਹੜੀ ਸਮਾਧ ਆ, ਕਬਰ ਆ, ਉੱਥੇ ਫੁੱਲ ਚੜਾਉਣ ਦੇ ਲਈ। ਲਾਹੌਰ ਦੇ ਬਾਜ਼ਾਰਾਂ ਵੱਲ ਨੂੰ ਮੂੰਹ ਖੋਲ। ਸਤਿ ਸ਼੍ਰੀ ਅਕਾਲ ਬਾਈ। ਦਵਿੰਦਰ ਸ਼ਾਹਪੁਰ ਬੇਲਾ, ਵੀਰ ਸੌ ਕਲਮਾ, ਹੁਸ਼ਿਆਰਪੁਰ, ਹੁਸ਼ਿਆਰਪੁਰ, ਜਲੰਧਰ, ਨਲੋਟੀ ਤੇ ਕਲਮਾ। ਗੁਰਦੁਆਰਾ ਡੇਰਾ ਸਾਹਿਬ ਤੇ ਸ਼ਾਹੀ ਕਿਲੇ ਦੇ ਬਾਹਰ ਇੱਕ ਆ ਪਾਰਕ ਹੈ। ਇਹ ਪਾਰਕ ਜਿਹੜਾ ਹੈ ਬੜਾ ਸੋਹਣਾ ਸਜਾਇਆ। ਇਹਦੇ ਵਿੱਚ ਸ਼ਾਮ ਦੇ ਟਾਈਮ ਦੇ ਉੱਤੇ ਘੋੜ ਸਵਾਰੀਆਂ ਵੀ ਹੁੰਦੀਆਂ, ਕਬੂਤਰ, ਚਿੜੀਆਂ, ਜਨੌਰ ਜਿੰਨੇ ਵੀ ਆ ਸਾਰੇ ਇੱਥੇ ਤੁਹਾਨੂੰ ਘੁੰਮਦੇ ਦਿਖਦੇ ਜਾਣਗੇ। ਤੇ ਇੱਥੇ ਜਿੰਨੇ ਵੰਨ ਸੁਵੰਨੇ ਰੁੱਖ ਹੈ, ਪਿੱਪਲ ਹੈ, ਨਿੰਮਾਂ ਵੀ ਲੱਗੀਆਂ, ਡੇਕਾਂ, ਸਾਰਾ ਕੁਝ ਇੱਥੇ ਲਾਇਆ ਹੋਇਆ ਹੈ ਬਾਗ ਦੇ ਵਿੱਚ। ਤੇ ਜਿਹੜੀਆਂ ਉੱਥੋਂ ਬੱਗੀਆਂ ਬਿਠਾ ਕੇ ਲਿਆਉਂਦੀਆਂ ਨੇ ਤੇ ਉਹ ਇੱਥੇ ਲਾਹ ਦਿੰਦੇ ਨੇ, ਇੱਥੋਂ ਅਗਲਾ ਆਟੋ ਕਰਕੇ ਬੰਦੇ ਨੂੰ ਫਿਰ ਅੱਗੇ ਘੁੰਮਣ ਜਾਣਾ ਪੈਂਦਾ ਹੈ। ਤੇ ਡੇਰਾ ਸਾਹਿਬ ਤੋਂ ਨਿਕਲਣ ਤੋਂ ਬਾਅਦ ਹੁਣ ਆਪਾਂ ਜਿਹੜੇ ਆ ਇੱਕ ਕੈਬ ਕੀਤੀ ਹੈ। ਮੇਰੇ ਨਾਲ ਹੈ ਬਾਈ ਜੀ। ਬਾਈ ਨਾਮ ਕੀ ਹੈ ਜੀ?
ਹਮਜ਼ਾ।
ਹਮਜ਼ਾ, ਪਿੱਛੇ ਰੋਹਿਤ ਹੈ ਤੇ ਨਾਲ ਸੁਰਿੰਦਰ। ਸੁਰਿੰਦਰ ਨੇ ਪੱਗ ਬੰਨੀ ਆ, ਰੋਹਿਤ ਅੱਜ ਕੰਨਾਂ ਦੀ ਮੈਲ ਕੱਢਣੇ ਵਾਲਾ ਬਣਿਆ ਹੋਇਆ।
ਨਹੀਂ ਨਹੀਂ, ਆ ਵੇਖੋ, ਮੇਰੇ ਕੋਲ ਪੱਗ ਹੈਗੀ, ਬਲਜਿੰਦਰ ਭਾਈ ਪੱਗ ਨਹੀਂ ਬੰਨ ਰਹੇ, ਮੈਨੂੰ ਆਉਂਦੀ ਨਹੀਂ ਨਾ।
ਇਹ ਲੇਟ ਆਇਆ, ਇਹਨੂੰ ਉਠਾਇਆ ਦਸ ਵਜੇ ਹੈ ਤੇ ਹੁਣ ਇਹਦੀ ਪੱਗ ਅੱਜ ਆਪੇ ਬੰਨੂਗਾ, ਨਹੀਂ ਮੈਂ ਤਾਂ ਬੰਨਦਾ ਨਹੀਂ ਹੈ। ਤੇ ਹੁਣ ਇੱਥੋਂ ਆਪਾਂ ਜਾ ਰਹੇ ਆ ਕਿਹੜਾ ਹੈ, ਗੋਰਾ ਕਬਰਿਸਤਾਨ। ਤੇ ਇੱਧਰ ਬਾਈ ਤੁਸੀਂ ਦੇਖ ਸਕਦੇ ਆ ਡਿਸਟ੍ਰਿਕਟ ਕੋਰਟ, ਦਾਤਾ ਦਰਬਾਰ, ਨਿਆਜੀ ਇੰਟਰਚੇਂਜ, ਸਬਜ਼ੀ ਮੰਡੀ, ਰਿੰਗ ਰੋਡ, ਇਹ ਲਾਹੌਰ ਦੇ ਰੋਡ। ਤੇ ਅੱਜ ਆਪਾਂ ਜਾ ਰਹੇ ਹਾਂ ਗੋਰਾ ਕਬਰਿਸਤਾਨ, ਉੱਥੇ princessbamba ਦੀ ਜਿਹੜੀ ਸਮਾਧ ਆ, ਕਬਰ ਆ, ਉੱਥੇ ਫੁੱਲ ਚੜਾਉਣ ਦੇ ਲਈ। ਆ ਲਾਹੌਰ ਦੇ ਬਈ ਰਿੰਗ ਰੋਡ ਚੌਂਕ ਆ, ਇੱਥੋਂ ਦੇ ਬਾਜ਼ਾਰ, ਮੋਟਰਸਾਈਕਲ, ਗੱਡੀਆਂ। ਇਹਨਾਂ ਬਾਜ਼ਾਰਾਂ 'ਚ ਘੁੰਮਣ ਵਾਸਤੇ ਨਾ ਬਾਈ ਉਧਰ ਲੋਕੀ ਤਰਸਦੇ ਐ। ਲਾਹੌਰ ਦਾ ਗੇੜਾ ਕੱਢੇ ਆਈਏ, ਇਦਾਂ ਹੁੰਦਾ ਉਹਨਾਂ ਦੇ ਦਿਲ ਦੇ ਵਿੱਚ। ਸਾਡੇ ਵੀ ਦਿਲ 'ਚ ਸੀਗਾ, ਪਰ ਅੱਜ ਆਪਾਂ ਫੇਰ ਗੇੜੇ ਕੱਢੀ ਜਾਂਦੇ ਆ ਲਾਹੌਰ ਦੇ। ਲਾਹੌਰੀ ਅੱਡਾ, ਰੇਲਵੇ ਸਟੇਸ਼ਨ ਲਾਹੌਰ। ਇੱਧਰ ਰਹਿ ਗਿਆ ਸ਼ਾਹੀ ਕਿਲਾ, ਆ ਸਾਹਮਣੇ ਦਿਖਦਾ ਪਿਆ ਇਹ ਸ਼ਾਹੀ ਕਿਲਾ। ਆ ਜਿਹੜੀਆਂ ਕੰਧਾਂ ਨੇ, ਆ ਆ ਇਮਾਮੇ ਖਾਸ ਆ ਜਿਹੜਾ ਇਧਰੋਂ ਦਿਖਦਾ ਪਿਆ ਬੈਕ ਸਾਈਡ ਦੇ ਉੱਤੋਂ। ਤੇ ਮਸਤੀ ਗੇਟ, ਫੋਰਟ ਰੋਡ। ਇਹ ਲਾਹੌਰ ਦੇ ਬਾਜ਼ਾਰ ਬਈ, ਲਾਹੌਰ ਦੀਆਂ ਗਲੀਆਂ।
ਬਈ ਆਹ ਆ ਗਿਆ ਲਾਹੌਰ ਦਾ ਰੇਲਵੇ ਸਟੇਸ਼ਨ। ਕਿੱਡਾ ਸੋਹਣਾ ਬਣਾਇਆ ਇਹ ਵੀ,
ਬਸ ਟ੍ਰੇਨਾਂ ਸਾਡੇ ਲਈ ਘੱਟ ਚੱਲਦੀਆਂ ਨੇ।
ਕਿੰਨਾ ਸੋਹਣਾ ਬਣਿਆ ਹੈ ਨਾ ਓਏ।
ਹਾਂਜੀ ਹਾਂਜੀ, ਅੰਦਰੋਂ ਦੇਖੋਗੇ ਤੁਸੀਂ ਕਹੋਗੇ ਮੂਵੀਆਂ ਵਾਲਾ ਕਿਹੜਾ ਸੀਨ ਹੁੰਦਾ ਹੈ ਨਾ ਟ੍ਰੇਨਾਂ ਦਾ, ਅੰਦਰ ਸਾਰਾ ਇਹੀ ਬਣਿਆ ਹੈ।
ਹਾਂ, ਵਾਹ ਜੀ ਵਾਹ, ਕਮਾਲ ਹੈ ਯਾਰ ਲਾਹੌਰ ਦਾ ਰੇਲਵੇ ਸਟੇਸ਼ਨ। ਸੁਜ਼ੂਕੀ,
ਵੀਡੀਓ ਦੇ ਉੱਤੇ ਵੌਇਸ ਓਵਰ ਕਰਦੇ ਨੇ।
ਵਾਹ ਜੀ ਵਾਹ, ਲਾਹੌਰ ਦੀਆਂ ਬਿਲਡਿੰਗਾਂ। ਸਵੇਰੇ ਉੱਠੇ ਨਹੀਂ ਹੈਗੇ, ਹੁਣ ਇੱਥੇ ਦੇਖੋ ਕਿੱਥੇ ਆ ਕੇ ਪੱਗਾਂ ਲੱਗੇ ਬਣਾਉਣ। ਇਹ ਆ ਇੱਧਰ ਬੇਲਾ ਲੱਗਿਆ ਬੰਨਣ ਤੇ ਇੱਧਰ ਜਸਪ੍ਰੀਤ ਵੀਰਾ, ਤੇ ਆਪਾਂ ਪੁੱਜ ਗਏ ਆ ਗੋਰਾ ਕਬਰਿਸਤਾਨ ਦੇ ਵਿੱਚ। ਅਸੀਂ ਆਏ ਆ ਇੱਥੇ ਆਪਣੀ ਮਹਾਰਾਣੀ ਦੇ ਕੋਲ, ਆਪਣੀ ਮਹਾਰਾਣੀ ਨੂੰ ਮਿਲਣ ਤੇ ਮਹਾਰਾਣੀ ਦੀ ਕਬਰ ਦੇ ਉੱਤੇ ਫੁੱਲ ਚੜਾਉਣ। ਇਹ ਗੋਰਾ ਕਬਰਿਸਤਾਨ ਜਿਹੜਾ ਹੈ ਗੁਲਬਰਗ ਦੇ ਵਿੱਚ ਹੈ। ਗੁਲਬਰਗ ਜਿਹੜਾ ਹੈ ਉਹ ਜੇਲ੍ਹ ਰੋਡ ਦੇ ਉੱਤੇ ਆ। ਇੱਥੇ ਹੀ ਸਾਡੀ Sikhraj ਦੀ ਆਖਰੀ ਲਗਾ ਲਓ ਵੀ ਪ੍ਰਿੰਸੈਸ ਆ princessbamba, ਮਹਾਰਾਜਾ ਦਲੀਪ ਸਿੰਘ ਦੀ ਧੀ, ਮਹਾਰਾਣੀ ਜਿੰਦਾ ਦੀ ਪੋਤਰੀ, ਚੜਤ ਸਿੰਘ ਦੀ ਜਿਹੜੀ ਆ ਪੜਪੋਤਰੀ ਤੇ maharajaranjitsingh ਦੀ ਪੋਤਰੀ ਜਿਹੜੀ ਆ ਉਹਦੀ ਕਬਰ ਇੱਥੇ ਆ। princessbamba ਜਿਹੜੀ ਆ ਇੰਗਲੈਂਡ ਦੇ ਵਿੱਚ ਜੰਮੀ ਪਲੀ, ਉੱਥੋਂ ਆ ਕੇ ਦੁਬਾਰਾ ਲਾਹੌਰ ਦੇ ਵਿੱਚ ਆਈ। ਇੱਥੇ ਆਪਣੇ ਆ ਕੇ Sikhraj ਦੇ ਨਿਸ਼ਾਨੀਆਂ ਇਕੱਠੀਆਂ ਕੀਤੀਆਂ, ਕਲੈਕਸ਼ਨਸ ਬਣਾਈ ਤੇ ਇੱਥੇ ਹੀ ਉਹਦਾ ਵਿਆਹ ਹੋਇਆ ਤੇ ਇੱਥੇ ਹੀ ਉਹਦੀ ਮੌਤ ਹੋਈ ਤੇ ਇੱਥੇ ਹੀ ਉਹਦਾ ਕਬਰਿਸਤਾਨ ਆ ਜਿੱਥੇ ਆਪਾਂ ਜਿਹੜੇ ਆ ਅੱਜ ਫੁੱਲ ਚੜਾਉਣ ਲਈ ਆਏ ਆ। ਆ ਲਾਹੌਰ ਦੀਆਂ ਗਲੀਆਂ ਤੇ ਆ ਜਿਹੜਾ ਗੋਰਾ ਕਬਰਿਸਤਾਨ ਆ ਉਹਦਾ ਐਂਟਰੀ ਗੇਟ ਹੈ। ਇੱਧਰੋਂ ਅਸੀਂ ਆਏ ਆ ਤੇ ਇੱਧਰ ਚੱਲੇ ਆ ਅੰਦਰ। ਸਜਾ ਦਿੱਤੀਆਂ ਪੱਗਾਂ ਮੁੰਡਿਆਂ ਦੇ ਇੱਧਰ ਰੋਹਿਤ ਦੇ, ਤੇ ਉਧਰ ਬੇਲੇ ਨੇ ਬੰਨ ਵੀ ਦਿੱਤੀ ਆ। ਐਵੇਂ ਨਹੀਂ ਕਹਿੰਦੇ ਬੇਲਿਆਂ ਵਾਲੇ ਤੇਜ਼ ਹੁੰਦੇ ਆ, ਹੈ ਕਿ ਨਹੀਂ? ਕਿਆ ਬਾਤਾਂ ਨੇ ਓਏ ਗੁਰਵ, ਹੁਣ ਲੱਗਿਆ ਕਰਦਾ ਬੰਦਾ ਤੂੰ, ਹੁਣ ਆਇਆ ਬੰਦਿਆਂ ਵਾਲੀ ਜੂਨ ਚ ਤੂੰ, ਅਸਲੀ ਸਰਦਾਰ ਤੂੰ ਹੁਣ ਲੱਗਦਾ।
ਕੱਲ ਵੀ ਤੇ ਬੰਨੀ ਹੋਈ ਸੀ।
ਆਏ ਹਾਏ, ਆ ਪੱਗ ਬੰਨ੍ਹਦੇ ਨੂੰ ਦੇਖਣੇ ਨੂੰ ਦੇਖ ਲਓ ਵੀਰ, ਇਹ ਆਪਣੇ ਲਹਿੰਦੇ ਪੰਜਾਬ ਵਾਲੇ ਭਰਾ ਹੈ। ਬਈ ਕਿਹੜਾ ਕਿਹੜਾ ਇਲਾਕਾ ਤੁਹਾਡਾ? ਕਿਹੜਾ ਜ਼ਿਲ੍ਹਾ ਕਿਹੜਾ ਹੈ? ਲਾਹੌਰ ਹੀ ਹੈ, ਸਾਰੇ ਲਾਹੌਰੀ ਹੀ ਹੈ। ਇੱਥੇ ਕੰਮ ਕਰਦੇ ਹੋ ਨਾ ਬਈ? ਕਿੱਥੇ ਆ? ਆ ਹਾਏ, ਦਾ princessbamba ਮਾਰਦੇ ਯਾਰ ਸਵਾਰ ਕੇ ਪਾਣੀ। The Princess Bamba Sutherland, eldest daughter of Maharaja Duleep Singh and granddaughter of Maharaja Ranjit Singh of Lahore. ਉਨੱਤੀ ਸਤੰਬਰ ਅਠਾਰਾਂ ਸੌ ਉਣਹੱਤਰ ਨੂੰ ਲੰਡਨ 'ਚ ਜਨਮੀ ਤੇ ਦਸ ਮਾਰਚ ਉੱਨੀ ਸੌ ਸਤਵੰਜਾ ਨੂੰ ਲਾਹੌਰ ਦੇ ਵਿੱਚ ਇਹਦੀ ਮੌਤ ਹੋਈ ਹੈ।
ਆ ਗੁਰਬ ਕਿਆ ਲਿਖਿਆ ਵਾ, ਪੜ੍ਹ ਕੇ ਸੁਣਾਈ ਮੈਨੂੰ।
ਉਹ ਸਰੀ ਭਾਈ
ਸੁਰਿੰਦਰ, ਪੜ੍ਹ ਕੇ ਸੁਣਾਈ, ਆ ਕਿਆ ਲਿਖਿਆ ਵਾ?
ਆਖਰੀ ਆਰਾਮਗਾਹ
ਉੱਚੀ ਬੋਲ ਮਾੜਾ ਜਿਹਾ।
ਆਖਰੀ ਆਰਾਮਗਾਹ ਸ਼ਹਿਜ਼ਾਦੀ ਬੰਬਾ ਸਦਰਲੈਂਡ ਦਖਤਰ ਕਲਾਂ ਮਹਾਰਾਜਾ ਦਲੀਪ ਸਿੰਘ ਦੀ ਪੋਤੀ, maharajaranjitsingh ਸ਼ੇਰ ਪੰਜਾਬ, ਵਲਾਦਤ ਉਨੱਤੀ ਸਤੰਬਰ ਅਠਾਰਾਂ ਸੌ ਨਵਾਸੀ, ਵੇਰਲੈਂਡ, ਵਫਾਤ ਦਸ ਮਾਰਚ ਉੱਨੀ ਸੌ ਸਤਵੰਜਾ, ਲਾਹੌਰ।
ਨੋ।
ਅਵਰ
ਅਰਬਾ ਅਰਬਾ ਅਰਬਾ
ਕੀ ਲਿਖਿਆ ਹੋਇਆ?
ਇੱਕ ਮਿੰਟ ਬਲਜਿੰਦਰ ਭਾਈ, ਵੀਡੀਓ ਬੰਦ ਕਰੋ।
ਜ਼ਤਯਮ।
ਆ ਮਿਟ ਗਿਆ ਹੋਇਆ ਕੁਛ ਹੈ ਨਾ, ਪੜ੍ਹਿਆ ਨਹੀਂ ਜਾ ਰਿਹਾ।
ਰਫਾਹੀਅਤ ਚੀਜ਼ਾਂ ਚੀ ਚੀਸੀ ਕਨ ਕੋ ਇਹ ਕੋਈ ਉਰਦੂ ਮਤਲਬ ਨਾ ਜਿਹੜੀ ਕਹਿੰਦੇ ਨੇ ਕਿ ਠੋਸ ਪੰਜਾਬੀ ਹੁੰਦੀ ਠੋਸ, ਇਹ ਉਰਦੂ ਫੁੱਲ।
ਕਰੀਮ ਬਖਸ਼ ਸੁਪਰਾ ਸੈਕਟਰੀ ਪ੍ਰੀ ਇਹ ਸੈਕਟਰੀ ਪੀਰ ਕਰੀਮ ਬਖਸ਼ ਸੁਪਰਾ ਨੇ ਬਣਵਾਈ ਸੀਗੀ, ਹੈ ਨਾ?
ਹੂੰ ਇਹ ਇਹ ਪੱਥਰ ਮੇਰੇ ਖਿਆਲ।
ਇਹ ਉਹਨਾਂ ਨੇ ਮੈਨੂੰ ਲੱਗਦਾ ਤਿਆਰ ਕਰਵਾਈ ਹੋਣੀ ਆ। ਕਿਆ ਬਾਤ ਹੈ ਯਾਰ। ਇਹ ਸਾਡੇ ਪੰਜਾਬ ਦੀ ਮਹਾਰਾਣੀ, ਸਾਡੀ ਰਾਜਕੁਮਾਰੀ, ਰਾਣੀ ਜਿੰਦਾ ਦੀ ਪੋਤੀ ਹੈ ਨਾ, ਚੜ੍ਹਤ ਸਿੰਘ ਦੀ ਪੜਪੋਤਰੀ, ਰਣਜੀਤ ਸਿੰਘ ਦੀ ਪੋਤੀ।
ਬਸਤਾ ਕੋ ਬਦਗਾਏ ਬਗਾ ਐਨ ਅਰਸ਼ ਨਰਕ ਬੁਦਾ ਐ ਰਫਾਹਤ ਸਾਹਿਬ ਨਵੀਂ ਬਰਕਤ
ਕਿੱਥੇ ਦੇਖ ਲੈ ਕਿਹੜਿਆਂ ਹਾਲਾਤਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਫਿਰ ਕਿੱਥੇ ਦਫਨਾਇਆ ਗਿਆ। ਉਹ ਖਿਲਾਰ ਦੇ ਮਾੜਾ ਜਿਹਾ।
ਜੰਦਰ ਇੱਧਰ ਆਏ ਸਾਈਡ ਸਾਈਡ
ਜ਼ੀਰੋ ਪੁਆਇੰਟ ਪੰਜ ਕਰ ਲਈ,
ਕੋਈ
ਤਾਂ ਹੀ ਸਾਰੇ ਆਉਣੇ ਆ। ਰਹਿਣਾ ਹੀ ਆ ਯਾਰ ਕੋਈ ਜਗ੍ਹਾ ਸਾਡੀ ਮਹਾਰਾਣੀ ਦੀ। ਤੇ ਉਧਰੋਂ ਆਪਾਂ ਐਂਟਰੀ ਕਰਕੇ ਇੱਥੇ ਆਏ ਸੀਗੇ ਮਹਾਰਾਣੀ ਦੀ ਕਬਰ ਦੇ ਉੱਤੇ, ਤੇ ਇੱਥੇ ਜਿਹੜਾ ਆ ਆਪਾਂ ਫੁੱਲ ਚੜਾਏ ਆ, ਆਪਣੀ ਮਹਾਰਾਣੀ ਨੂੰ ਸਿਜਦਾ ਕੀਤਾ ਹੈ। ਕਿ ਦੱਸਦੇ ਆ ਕਿ ਮਹਾਰਾਣੀ princessbamba ਨੂੰ ਗੁਲਾਬ ਦੇ ਫੁੱਲ ਬੜੇ ਪਿਆਰ ਪਿਆਰੇ ਲੱਗਦੇ ਸੀ ਤੇ ਬੜਾ ਪਿਆਰ ਕਰਦੇ ਸੀ ਉਹਨਾਂ ਨੂੰ, ਬੜੇ ਫੇਵਰਟ ਸੀ। ਤੇ ਆਪਾਂ ਇੱਥੇ ਹਾਰ ਚੜਾਏ ਨੇ ਤੇ ਜਿੰਨੇ ਵੀ ਫੁੱਲ ਹੋ ਸਕੇ ਆਪਣੇ ਵੱਲੋਂ ਮਹਾਰਾਣੀ ਨੂੰ ਸਜਦਾ ਕੀਤਾ, ਨਮਸਕਾਰ ਕੀਤਾ। ਤੇ ਤੁਸੀਂ ਵੀ ਬਾਈ ਜਦੋਂ ਵੀ ਆਓ ਤਾਂ ਗੋਰਾ ਕਬਰਿਸਤਾਨ ਦੇ ਵਿੱਚ ਐਂਟਰੀ ਕਰਕੇ ਲਾਗੇ ਹੀ ਜਿਹੜੀ ਆ ਕਬਰਿਸਤਾਨ ਦੇ ਵਿੱਚ ਇੱਥੇ princessbamba ਦੀ ਸਮਾਧ ਬਣੀ ਹੋਈ ਹੈ, ਦਾ Princess Bamba Sutherland, eldest daughter of Maharaja Dalip Singh. ਤੇ ਆ ਇੱਧਰ ਹੋਰ ਗੋਰਿਆਂ ਦੀਆਂ ਕਬਰਾਂ ਬਣੀਆਂ ਹੋਈਆਂ। ਇੱਥੇ ਹੀ ਉਹਦੀ ਸਾਂਡਰਸ ਦੀ ਵੀ ਹੈਗੀ, ਜਿਹਨੂੰ ਭਗਤ ਸਿੰਘ ਨੇ ਜਿਹੜਾ ਆ ਗੋਲੀ ਮਾਰੀ ਸੀ, ਗਲਤੀ ਦੇ ਨਾਲ ਮਰ ਗਿਆ ਸੀ, ਤੇ ਉਹਦੀ ਵੀ ਇੱਥੇ ਹੀ ਕਬਰ ਆ। ਤੇ ਬਈ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਦੋਂ ਕਦੇ ਲਾਹੌਰ ਗੇੜਾ ਵੱਜੇ, ਚਾਹੇ ਜਥੇ ਚ ਆਓ, ਚਾਹੇ ਜਿਵੇਂ ਮਰਜ਼ੀ ਆਓ, ਆਪਣੀ princessbamba ਨੂੰ ਜਿਹੜਾ ਸਜਦਾ ਤੁਸੀਂ ਜ਼ਰੂਰ ਕਰਕੇ ਜਾਇਓ ਇੱਥੇ।
ਤੇ ਬਾਈ ਸੱਚੀ ਦੱਸਾਂ ਤਾਂ ਬੜਾ ਆਨੰਦ ਆਇਆ ਮਨ ਨੂੰ ਨਾ, ਬੜੇ ਚਿਰ ਦੀ ਰੀਝ ਸੀਗੀ princessbamba ਦੀ ਜਿਹੜੀ ਆ ਕਬਰ ਦੇ ਉੱਤੇ ਜਾਣ ਦੀ। ਤੇ ਲਾਹੌਰ ਦੂਜਾ ਗੇੜਾ ਵੱਜਿਆ, ਪਿਛਲੀ ਵਾਰ ਜਿਹੜਾ ਆਇਆ ਉਹ ਮਿਸ ਕਰ ਦਿੱਤਾ ਸੀ, ਹੋਰ ਜਗ੍ਹਾਵਾਂ ਦੇਖਦੇ ਰਹੇ ਤੇ ਇਸ ਵਾਰ ਸਭ ਤੋਂ ਪਹਿਲਾਂ ਜਿਹੜਾ ਆਏ ਆਪਾਂ princessbamba ਸਦਰਲੈਂਡ ਦੀ ਕਬਰ ਦੇ ਉੱਤੇ ਆਏ ਆ। ਗੋਰਾ ਕਬਰਿਸਤਾਨ, ਗੁਲਬਰਗ, ਜੇਲ੍ਹ ਰੋਡ। ਯਾਦ ਰੱਖਿਓ, ਜਦੋਂ ਕਦੇ ਗੇੜਾ ਵੱਜੇ ਤਾਂ ਇੱਥੇ ਜ਼ਰੂਰ ਆ ਕੇ ਜਾਇਓ ਬਈ। ਨਿਕਲ ਕੇ ਕਬਰਿਸਤਾਨ ਦੇ ਵਿੱਚੋਂ ਹੁਣ ਆਪਾਂ ਚੱਲੇ ਆ ਇਧਰੋਂ ਲਾਹੌਰ ਮਿਊਜ਼ੀਅਮ ਨੂੰ। ਇੱਕ ਕੈਬ ਹੋਰ ਕੀਤੀ ਆ, ਬਾਈ ਨਵਾਂ ਆਇਆ, ਤੇ ਹੁਣ ਇੱਥੋਂ ਆਪਾਂ ਜਾ ਰਹੇ ਆ ਲਾਹੌਰ ਮਿਊਜ਼ੀਅਮ। ਬਾਈ ਕਿੰਨਾ ਦੂਰ ਰਹਿ ਗਿਆ?
ਬਸ ਤਿੰਨ ਮਿੰਟ। ਇਹ ਮਾਲ ਰੋਡ ਆ ਗਿਆ।
ਮਾਲ ਰੋਡ ਆ ਗਿਆ ਬਈ, ਲਾਹੌਰ ਦਾ ਮਾਲ ਰੋਡ। ਤੇ ਹੁਣ ਇੱਥੋਂ ਤਿੰਨ ਮਿੰਟ ਦੀ ਦੂਰੀ ਦੇ ਉੱਤੇ ਜਿਹੜਾ ਹੈ ਉਹ ਹੈਗਾ ਏ ਆਪਣਾ ਲਾਹੌਰ ਮਿਊਜ਼ੀਅਮ। ਬਾਈ ਜਿਹੜੀਆਂ ਆਹ ਬਿਲਡਿੰਗਾਂ ਦਿਖਦੀਆਂ ਨਾ, ਇਹ ਬਾਈ ਦੱਸਦਾ ਹੈ ਕਿ ਜਦੋਂ ਆਪਣਾ ਸੰਤਾਲੀ ਤੋਂ ਪਹਿਲਾਂ ਸਾਂਝਾ ਪੰਜਾਬ ਸੀਗਾ ਉਦੋਂ ਦੀਆਂ ਬਿਲਡਿੰਗਾਂ ਨੇ, ਮਤਲਬ ਕਿ ਪੁਰਾਣੀਆਂ ਸਾਰੀਆਂ ਇਮਾਰਤਾਂ ਇਹ। ਆ ਪੂਰੀ ਮਾਰਕੀਟ ਪੁਰਾਣੀ ਹੈ। ਹਾਂ, ਇਹ ਗੋਰਿਆਂ ਨੇ ਬਣਾਈ ਹੋਣੀ ਜਦੋਂ ਗੋਰੇ ਆਏ ਇੱਥੇ। ਇਹ ਗੋਰਿਆਂ ਦਾ ਸਟਰਕਚਰ ਹੈ ਸਾਰਾ ਇਹ, ਹਨਾ? ਕਿਆ ਬਾਤ ਹੈ ਯਾਰ। ਹਾਂ, ਤੇ ਬਈ ਹੁਣ ਆਪਾਂ ਮਾਲ ਰੋਡ ਤੇ ਘੁੰਮੀ ਜਾਂਦੇ ਆ। ਹੈਗਾ ਹਾਈ ਕੋਰਟ, ਇੱਧਰ ਨੂੰ ਇਸ਼ਾਰਾ ਤੇ ਤੁਹਾਨੂੰ ਹੁਣ ਆ ਦਿਖੂਗਾ ਹਾਈ ਕੋਰਟ। ਤੇ ਹਾਈ ਕੋਰਟ ਦੀ ਖਾਸੀਅਤ ਇਹ ਹੈ ਕਿ ਇਹ ਸੰਤਾਲੀ ਤੋਂ ਪਹਿਲਾਂ ਦਾ ਏ ਤੇ ਸਾਡੀ ਵੀ ਰਾਜਧਾਨੀ ਉਦੋਂ ਲਾਹੌਰ ਹੀ ਰਹੀ ਹੈ। ਕਈ ਵਾਰ ਬਜ਼ੁਰਗਾਂ ਦੇ ਮੂੰਹਾਂ 'ਚ ਸੁਣਿਆ ਹੈ ਵੀ ਲਾਹੌਰ ਜਾਂਦੇ ਰਹੇ ਆ ਤਰੀਕਾਂ ਨੂੰ, ਤਾਂ ਕਿਤੇ ਨਾ ਕਿਤੇ ਉਹ ਵੀ ਇੱਥੇ ਆਉਂਦੇ ਰਹੇ ਹੋਣੇ ਆ।
ਨਾਲ ਫੋਨ ਕਰਕੇ ਬੰਦ ਹੋਣਾ।
ਲਾਹੌਰ ਹਾਈ ਕੋਰਟ ਕਿਹੜੀ ਚੀਜ਼ ਇਹ?
ਉਹ ਉੱਤੇ ਜੀਪੀਓ, ਜੀਪੀਓ
ਕੀ ਇਹ ਸੁਪਰੀਮ ਕੋਰਟ ਆ ਤੁਹਾਡਾ? ਜੀਪੀਓ ਮਤਲਬ?
Post office.
ਅੱਛਾ,
ਉਹ ਸੁਪਰੀਮ ਕੋਰਟ, ਉਹ
ਉਹ ਪਿੱਛੇ ਸੁਪਰੀਮ ਕੋਰਟ ਹੈ। ਅੱਛਾ, ਉਹ ਸੁਪਰੀਮ ਕੋਰਟ ਤੇ ਆ ਬਈ ਜੀਪੀਓ।
ਉਰਦੂ ਚ ਲਿਖਾ
ਕਿਹੜੇ ਬਈ ਇਹ?
ਆਰਟ ਕਾਲਜ।
ਆਰਟ ਕਾਲਜ ਹੈ, ਇਹ ਵੀ ਪੁਰਾਣਾ ਹੀ ਹੈ।
ਪੁਰਾਣਾ, ਅਠਾਰਾਂ ਸੌ ਚ ਬਣਿਆ ਸੀ।
ਵਾਹ ਯਾਰ, ਉਹ ਸੋਹਣਾ ਦੇ ਕਿੰਨਾ ਪਰਮ ਜੀ ਵੀਰੇ, ਅਠਾਰਾਂ ਸੌ ਸਦੀ ਤੇ ਬਣਿਆ ਹੋਇਆ ਇਹ। ਆ ਆ ਗਿਆ ਲਾਹੌਰ ਮਿਊਜ਼ੀਅਮ।
ਇਹ ਨਾਲ ਹੀ ਗੇਟ ਦੇ ਪਿੱਛੇ।
ਆ ਇੱਧਰ ਹੈਗੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲਾਹੌਰ ਵਾਲੀ, ਤੇ ਇੱਧਰ ਹੈਗਾ ਲਾਹੌਰ ਮਿਊਜ਼ੀਅਮ। ਤੇ ਆ ਬਈ ਯੂਨੀਵਰਸਿਟੀ, ਤੇ ਇੱਧਰ ਬਲਰਾ ਰੋਹਿਤ, ਜਸਪ੍ਰੀਤ ਤੇ ਲਾਹੌਰ ਮਿਊਜ਼ੀਅਮ ਦੀਆਂ ਕੰਧਾਂ। ਤੇ ਹੁਣ ਅੰਦਰ ਚੱਲਦੇ ਆਂ, ਉੱਡਦੀਆਂ ਇੱਲਾਂ ਤੇ ਮਾਲ ਰੋਡ, ਲਾਹੌਰ ਦਾ ਮਾਲ ਰੋਡ। ਤੇ ਹੁਣ ਆਏ ਆ ਆਪਾਂ ਲਾਹੌਰ ਮਿਊਜ਼ੀਅਮ। ਤੇ ਇੱਧਰ ਲਾਈਆਂ ਇਹਨੇ ਵੀ ਭਗਵੰਤ ਮਾਨ ਵਾਂਗੂ ਇਹਦੀ ਵੀ ਮੁੱਖ ਮੰਤਰੀ ਨੇ ਮਸ਼ਹੂਰੀਆਂ, ਮਰੀਅਮ ਨਵਾਜ਼ ਮਸ਼ਹੂਰੀਆਂ ਨੂੰ ਇਹਨੇ ਵੀ ਪੂਰਾ ਜ਼ੋਰ ਦਿੱਤਾ ਪਿਆ ਭਗਵੰਤ ਮਾਨ ਵਾਂਗੂ।
ਅੱਜ ਬਈ ਲਾਹੌਰ ਮਿਊਜ਼ੀਅਮ ਦੇਖਣ ਆਏ ਸੀ, ਕਿਸੇ ਕਾਰਨਾਂ ਕਰਕੇ ਬੰਦ ਮਿਲਿਆ, ਕਹਿੰਦੇ ਵੀ ਐਂਟਰੀ ਅੱਜ ਹੈ ਨਹੀਂ। ਪਿਛਲੀ ਵਾਰ ਵੀ ਨਹੀਂ ਮਿਲੀ ਸੀ ਤੇ ਹੁਣ ਬਾਹਰੋਂ ਬਾਹਰੋਂ ਦੇਖ ਕੇ ਚੱਲੇ ਆ।
ਬਹੁਤ ਦੁੱਖ ਹੋਇਆ ਇਹ ਕਦੀ ਕਦਾਰ ਇਹਨਾਂ ਵੀਜ਼ਾ ਲੱਗਦਾ ਉਸ ਤੋਂ ਬਾਅਦ।
ਹਾਂ, ਚਲੋ ਵੀਰੇ, ਚੱਲੀਏ ਆਪਾਂ।
ਮਿਊਜ਼ੀਅਮ।
ਇੱਧਰ ਲਾਹੌਰ ਮਿਊਜ਼ੀਅਮ, ਲਾਹੌਰ ਮਿਊਜ਼ੀਅਮ ਦੇ ਬਿਲਕੁਲ ਸਾਹਮਣੇ ਜਿਹੜੀ ਹੈ ਜਮਜਮਾ ਤੋਪ ਪਈ ਹੈ, ਜਿਹੜੀ ਭੰਗੀ ਮਿਸਲ ਵਾਲਿਆਂ ਨੇ ਅਬਦਾਲੀ ਕੋਲੋਂ ਜਿੱਤੀ ਸੀ। ਆ ਇੱਥੇ ਚੌਂਕ ਦੇ ਵਿੱਚ ਪਈ ਆ, ਸਾਹਮਣੇ ਯੂਨੀਵਰਸਿਟੀ ਹੈ।
ਅਸੀਂ ਨਾ
ਬਾਈ ਦਾ ਫੋਨ ਰਹਿ ਗਿਆ ਸੀ ਤੇ ਭਰਾ ਮੋੜਨ ਆਇਆ।
ਹਜ਼ਾਰ ਰੁਪਏ ਲੈ ਰਹੇ ਸੀ ਉਹ ਟਿਕਟ ਵਗੈਰਾ।
ਓਕੇ ਭਰਾ, ਧੰਨਵਾਦ। ਠੀਕ ਹੈ ਨਾ, ਮੁੰਡੇ ਦਾ ਫੋਨ ਰਹਿ ਗਿਆ ਸੀ, ਬਾਈ ਅੱਗੋਂ ਮੁੜ ਕੇ ਆਇਆ।
ਪਾਕਿਸਤਾਨ ਚੰਗਾ।
ਧੰਨਵਾਦ ਵੀਰੇ, ਬਹੁਤ ਖੁਸ਼ੀ ਹੋਈ ਤੁਸੀਂ ਦੁਬਾਰਾ ਮੁੜ ਕੇ ਫੋਨ ਮੋੜਨ ਆਏ ਬੰਦੇ ਦਾ।
ਹਾਂਜੀ। ਨਹੀਂ, ਕੋਈ ਮਸਲਾ ਨਹੀਂ, ਤੁਹਾਡੀ ਅਮਾਨਤ ਹੈ ਸਰ ਜੀ। ਲੇਕਿਨ ਇਹ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸਿਓ, ਤੁਸੀਂ ਮਹਿਮਾਨ ਹੋ ਸਾਡੇ।
ਠੀਕ ਹੈ, ਠੀਕ ਹੈ ਵੀਰੇ, ਜ਼ਰੂਰ ਵੀਰੇ, Okay okay. ਇਹ ਆ ਬਈ ਜਮ ਜਮਾ ਤੋਪ, ਕਿੱਡੀ ਵੱਡੀ ਹੈ। ਇਹ ਚੌਂਕ ਦੇ ਵਿੱਚ ਰੱਖੀ ਹੋਈ ਹੈ ਇੱਥੇ ਲਾਹੌਰ ਮਿਊਜ਼ੀਅਮ ਦੇ ਬਾਹਰ। ਇੱਧਰ ਪੰਜਾਬ ਯੂਨੀਵਰਸਿਟੀ ਤੇ ਉਹਦੇ ਬਾਹਰ ਪਈ ਹੈ। ਇੱਧਰ ਆਪਣਾ ਗੌਰਵ, ਇਹ ਆਪਣਾ ਫੋਨ ਭੁੱਲ ਗਿਆ ਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਇਹਨੂੰ ਕੈਬ ਕਰਨੇ ਨੂੰ ਕਿਹਾ, ਇਹਨੇ ਮਹਿਰਾਨ ਬੁਲਾ ਲਏ। ਇਹ ਭਰਾਵਾ ਕੋਈ ਸਿੱਧਾ ਕੰਮ ਨਹੀਂ ਕਰਦਾ ਹੈਗਾ। ਬਈ ਹੁਣ ਆਇਆ ਯੂਨੀਵਰਸਿਟੀ ਦੇ ਅੰਦਰ। ਆਹ ਲਿਖਿਆ Punjab University College of Pharmacy. ਆਹ ਦੇਖਿਓ ਇੱਕ ਵਾਰ, ਦੂਜੀ ਵਾਰ ਆਇਆ ਮੈਂ ਤਾਂ। ਬੜੀ ਸੋਹਣੀ ਹੈ ਬਈ ਯਾਰ ਬਣਾਈ ਹੋਈ ਨਾ, ਇਹ ਜਮਾ ਅੰਮ੍ਰਿਤਸਰ ਵਾਲੇ ਵਾਂਗੂ ਨਕਸ਼ਾ ਇਹਦਾ। ਕਿਆ ਬਾਤ ਹੈ ਯਾਰ, ਬਾਹਲੀ ਸੋਹਣੀ ਹੈ ਬਈ, ਹੈਨਾ।